ਆਹ ਗੱਲ ਤਾਂ ਅਸੀਂ ਲਗਭਗ ਸਾਰਿਆਂ ਨੇ ਸੁਣੀ ਹੈ ਕਿ ਆਪਣੇ ਆਪ ਦੇ ਉੱਤੇ ਨਜ਼ਰ ਮਾਰੋ, ਆਪਣੇ ਅੰਦਰ ਦੇਖੋ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਤੁਸੀਂ ਕੀ ਚੀਜ਼ ਹੋ। ਅਸਲ ਦੇ ਵਿੱਚ ਇਹ ਇੱਕ ਕਲਾ ਆ, ਇਹਨੂੰ ਕਹਿੰਦੇ ਹੈਗੇ ਆ ਆਰਟ ਆਫ Self Observation. ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡਾ ਆਪਣੇ ਇਮੋਸ਼ਨਸ, ਤੁਹਾਡਾ ਆਪਣੀ ਬਾਡੀ ਲੈਂਗੁਏਜ ਦੇ ਉੱਤੇ, ਤੁਹਾਡਾ ਆਪਣੀ ਗੱਲਬਾਤ ਤੇ ਇੱਕ ਇੱਕ ਲਫ਼ਜ਼ ਦੇ ਉੱਤੇ ਪੂਰਾ ਕੰਟਰੋਲ ਹੋਵੇ, ਤਾਂ ਤੁਹਾਨੂੰ ਆਪਣੇ ਆਪ ਨੂੰ ਅੰਦਰੋਂ ਦੇਖਣ ਦੀ ਕਲਾ ਨੂੰ ਸਿੱਖਣਾ ਪੈਣਾ। ਅਸਲ 'ਚ ਇਹਦੇ ਬੈਨੀਫਿਟਸ ਹੁੰਦੇ ਕੀ ਆ, ਇਹ ਥੋੜ੍ਹਾ ਜਿਹਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ। ਇਹ ਇੱਕ ਇਹੋ ਜਿਹੀ ਟ੍ਰਿਕ ਆ ਜਿਹਦੇ ਵਿੱਚ ਕਿ ਤੁਸੀਂ ਆਪਣੇ ਬਾਰੇ ਤਾਂ ਬਹੁਤ ਜ਼ਿਆਦਾ ਅਵੇਅਰ ਹੋ ਜਾਂਦੇ ਹੋ, ਆਪਣੇ ਬਾਰੇ ਬਹੁਤ ਕੁਝ ਜਾਣ ਜਾਂਦੇ ਹੋ, ਇਹਦੇ ਨਾਲ ਤੁਸੀਂ ਦੂਸਰਿਆਂ ਬਾਰੇ ਵੀ ਬਹੁਤ ਕੁਝ ਜਾਣਨਾ ਸ਼ੁਰੂ ਕਰ ਦਿੰਦੇ ਹੋ। ਬਹੁਤ ਕੁਝ ਐਸੀਆਂ ਗੱਲਾਂ ਤੁਹਾਨੂੰ ਦੂਜਿਆਂ ਬਾਰੇ ਵੀ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਕਿ ਤੁਸੀਂ ਕਦੇ ਦੇਖੀਆਂ ਹੀ ਨਹੀਂ ਹੋਣਗੀਆਂ। ਹੁਣ ਸਮਝਣ ਲਈ ਐਗਜ਼ਾਮਪਲ ਲੈਂਦੇ ਆ ਕਿ ਮੰਨ ਲਓ ਦੋ ਪਰਸਨਸ ਇੱਕ ਡੇਟ ਤੇ ਗਏ ਨਾ, ਤੇ ਉੱਥੇ ਜਾ ਕੇ ਜਦੋਂ ਗੱਲਬਾਤ ਇੱਕ ਜਣੇ ਨੇ ਸ਼ੁਰੂ ਕੀਤੀ ਆ ਤਾਂ ਦੂਸਰਾ ਇਨਸਾਨ ਬਿਨਾਂ ਸੋਚੇ ਸਮਝੇ, ਬਿਨਾਂ ਰੁਕੇ ਸਾਰਾ ਕੁਝ ਆਪਣੇ ਬਾਰੇ ਦੱਸਦਾ ਹੀ ਜਾ ਰਿਹਾ। ਉਹ ਇਸ ਗੱਲ ਦਾ ਧਿਆਨ ਹੀ ਨਹੀਂ ਦੇ ਰਿਹਾ ਕਿ ਉਹ ਸਾਹਮਣੇ ਵਾਲਾ ਕੁਝ ਬੋਲ ਰਿਹਾ ਜਾਂ ਨਹੀਂ ਬੋਲ ਰਿਹਾ, ਕੀ ਸਾਹਮਣੇ ਵਾਲੇ ਨੇ ਕੋਈ ਮੈਨੂੰ ਹੋਰ ਸਵਾਲ ਪੁੱਛਿਆ ਜਾਂ ਨਹੀਂ ਪੁੱਛਿਆ, ਜਿਹੜੀਆਂ ਸਵਾਲਾਂ ਦੇ ਮੈਂ ਜਵਾਬ ਐਵੇਂ ਹੀ ਦੇਈ ਜਾ ਰਿਹਾ ਹਾਂ ਜਾਂ ਦੇਈ ਜਾ ਰਹੀ ਹਾਂ, ਕੀ ਉਹ ਸਵਾਲ ਮੈਨੂੰ ਪੁੱਛੇ ਵੀ ਆ ਉਹਨੇ, ਜਾਣੀ ਕਿ ਮੈਂ ਆਪਣੀ ਸਾਰੀ ਜਾਣਕਾਰੀ ਨੂੰ ਫਲੋਲੈਸ ਦੱਸੀ ਹੀ ਜਾ ਰਿਹਾ ਹਾਂ, ਜਦ ਕਿ ਉਹਨੇ ਉਹ ਨਹੀਂ ਪੁੱਛੀ ਵੀ ਹੈ ਨਹੀਂ। ਉਹਦਾ ਸਵਾਲ ਤਾਂ ਸਿਰਫ ਇੱਕ ਗੱਲ ਨੂੰ ਲੈ ਕੇ ਸੀ, ਪਰ ਆਪਾਂ ਫਿਰ ਵੀ ਸਾਰਾ ਕੁਝ ਦੱਸਦੇ ਹੀ ਜਾ ਰਹੇ ਹਾਂ। ਇਹ ਇੱਕ ਸਿਚੁਏਸ਼ਨ ਹੁੰਦੀ ਆ। ਇਹ ਸਿਚੁਏਸ਼ਨ ਉਹ ਹੁੰਦੀ ਆ ਜਿਹਦੇ ਵਿੱਚ ਆਪਾਂ ਸੋਚਦੇ ਨਹੀਂ ਵੀ ਆਪਾਂ ਕਰਦੇ ਕੀ ਪਏ ਆ। ਸਾਡਾ ਆਪਣੇ ਲਫ਼ਜ਼ਾਂ ਦੇ ਉੱਤੇ, ਆਪਣੇ ਵਰਡਸ ਦੇ ਉੱਪਰ, ਆਪਣੇ ਮਾਈਂਡ ਦੇ ਉੱਪਰ ਕੰਟਰੋਲ ਹੀ ਨਹੀਂ ਹੁੰਦਾ, ਸਾਡਾ ਆਪਣੀ ਬਾਡੀ ਲੈਂਗੁਏਜ ਦੇ ਉੱਪਰ ਕੰਟਰੋਲ ਹੀ ਨਹੀਂ ਹੁੰਦਾ, ਅਸੀਂ ਫਲੋਲੈਸ ਚੱਲੀ ਜਾਂਦੇ ਹਾਂ। ਪਰ ਇੱਥੇ ਜੇਕਰ ਅਸੀਂ ਰੁਕ ਕੇ ਥੋੜ੍ਹਾ ਜਿਹਾ ਇਹ ਸੋਚੀਏ ਕਿ ਨਹੀਂ, ਆਪਣੇ ਆਪ ਨੂੰ ਅੰਦਰੋਂ ਦੇਖ ਪਹਿਲਾਂ ਤੂੰ ਕੀ ਕਰ ਰਿਹਾ, ਇਹਨੂੰ ਕਹਿੰਦੇ ਆ ਜੀ ਸੈਲਫ ਆਬਜ਼ਰਵੇਸ਼ਨ। ਜਦੋਂ ਅਸੀਂ ਆਪਣੇ ਆਪ ਨੂੰ ਅੰਦਰੋਂ ਦੇਖਣ ਲੱਗਦੇ ਹਾਂ ਨਾ ਕਿ ਆਪਾਂ ਕੀ ਕਰ ਰਹੇ ਹਾਂ, ਤਾਂ ਉਸੇ ਵਕਤ ਉੱਥੇ ਫੁੱਲ ਸਟਾਪ ਲੱਗ ਜਾਂਦਾ। ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਹਾਂ ਨਹੀਂ ਯਾਰ, ਸਾਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ, ਜਾਂ ਇਹ ਸਾਨੂੰ ਅੱਗੇ ਕਰਨਾ ਚਾਹੀਦਾ, ਜਾਂ ਇੰਨਾ ਸਾਨੂੰ ਅੱਗੇ ਦੱਸਣਾ ਚਾਹੀਦਾ ਜਾਂ ਨਹੀਂ ਦੱਸਣਾ ਚਾਹੀਦਾ। ਇਸ ਟ੍ਰਿਕ ਨੂੰ ਸਹੀ ਢੰਗ ਦੇ ਨਾਲ ਕਰਨ ਦੇ ਲਈ ਇੱਕ ਤਰੀਕਾ ਹੁੰਦਾ, ਉਹ ਅਸੀਂ ਦੱਸਦੇ ਹਾਂ। ਅਸਲ ਦੇ ਵਿੱਚ ਇਹ ਜਿਹੜੀ ਸਾਈਕੋਲੋਜੀਕਲ ਟ੍ਰਿਕ ਹੈਗੀ ਆ, ਇਹਨੂੰ ਕਰਨ ਦੇ ਲਈ ਸਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੁੰਦੀ। ਇਹਦੇ ਵਿੱਚ ਸਾਨੂੰ ਸਿਰਫ ਇਹ ਗੱਲ ਯਾਦ ਰੱਖਣੀ ਪੈਂਦੀ ਆ ਕਿ ਆਬਜ਼ਰਵ ਯੂਅਰਸੈਲਫ, ਮਤਲਬ ਕਿ ਤੁਸੀਂ ਆਪਣੇ ਆਪ ਨੂੰ ਦੇਖੋ। ਇਹ ਗੱਲ ਤੁਸੀਂ ਯਾਦ ਹੀ ਰੱਖਣੀ ਆ। ਜਿੱਦਾਂ ਹੀ ਤੁਹਾਨੂੰ ਇਹ ਗੱਲ ਯਾਦ ਆਉਂਦੀ ਆ ਕੁਝ ਕਰਦੇ ਹੋਏ, ਇਹ ਟ੍ਰਿਕ ਆਪਣੇ ਆਪ ਪਰਫਾਰਮ ਹੋ ਜਾਂਦੀ ਹੈ, ਇਹ ਆਪਣੇ ਆਪ ਕੰਮ ਕਰਦੀ ਆ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ ਇਹਦੇ ਵਿੱਚ, ਤੁਸੀਂ ਸਿਰਫ ਇਹਨੂੰ ਯਾਦ ਹੀ ਰੱਖਣਾ ਹੁੰਦਾ ਕਿ ਹਾਂ ਆਬਜ਼ਰਵ ਯੂਅਰਸੈਲਫ। ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਪਏ ਹੋ, ਐਕਸ ਵਾਈ ਜ਼ੈਡ, ਕਿਤੇ ਗਏ ਹੋ, ਕਿਤੇ ਆਫਿਸ 'ਚ ਬੈਠੇ ਹੋ, ਕਿਤੇ ਮੀਟਿੰਗ ਦੇ ਵਿੱਚ ਹੋ, ਜਾਂ ਕਿਤੇ ਹੋਰ ਯਾਰਾਂ ਦੋਸਤਾਂ ਦੇ ਨਾਲ ਹੱਸਦੇ ਖੇਡਦੇ ਹੋ, ਉਸ ਵਕਤ ਤੁਹਾਨੂੰ ਜਦੋਂ ਅਚਾਨਕ ਇਹ ਗੱਲ ਯਾਦ ਆਉਂਦੀ ਹੈ ਕਿ ਆਬਜ਼ਰਵ ਯੂਅਰਸੈਲਫ, ਤੁਸੀਂ ਉਸੇ ਵਕਤ ਅਵੇਅਰ ਹੋ ਜਾਂਦੇ ਹੋ, ਅਲਰਟ ਹੋ ਜਾਂਦੇ ਹੋ। ਤੁਸੀਂ ਜਿਹੜੇ ਇੱਧਰ ਉੱਧਰ ਗੁਆਚੇ ਹੋਏ ਸੀ ਨਾ, ਉਹ ਕੌਨਸ਼ੀਅਸਲੀ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਆ ਜਾਂਦੇ ਹੋ।
ਇਹ ਅਸਲ ਦੇ ਵਿੱਚ ਪ੍ਰੈਜ਼ੈਂਟ ਦੇ ਵਿੱਚ ਆਉਣ ਦੀ ਇੱਕ ਬਹੁਤ ਹੀ ਮਾਸਟਰ ਟ੍ਰਿਕ ਆ, ਸਿਰਫ ਇਹਨੂੰ ਯਾਦ ਰੱਖਣ ਦੀ ਲੋੜ ਆ। ਇੰਨਾ ਸੌਖਾ ਵੀ ਨਹੀਂ ਹੈਗਾ ਇਹਨੂੰ ਯਾਦ ਰੱਖਣਾ, ਇਹਨੂੰ ਹੌਲੀ ਹੌਲੀ ਪ੍ਰੈਕਟਿਸ ਦੇ ਨਾਲ ਯਾਦ ਕੀਤਾ ਜਾ ਸਕਦਾ। ਇੱਕ ਦਿਨ ਅਸੀਂ ਭੁੱਲ ਜਾਂਗੇ, ਦੋ ਦਿਨ ਭੁੱਲ ਜਾਂਗੇ, ਚਾਰ ਦਿਨ ਭੁੱਲ ਜਾਂਗੇ, ਹੌਲੀ ਹੌਲੀ ਜਦੋਂ ਅਸੀਂ ਰੋਜ਼ ਇਹਨੂੰ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਜਦੋਂ ਕੋਈ ਵੀ ਕੰਮ ਕਰਾਂਗੇ, ਕਿਸੇ ਪਰਸਨ ਨਾਲ ਗੱਲ ਕਰਾਂਗੇ, ਕਿਤੇ ਜਾਵਾਂਗੇ, ਕੋਈ ਐਕਸ਼ਨ ਲਵਾਂਗੇ, ਤਾਂ ਸਾਨੂੰ ਇਹ ਗੱਲ ਹਮੇਸ਼ਾ ਯਾਦ ਆਉਂਦੀ ਰਹੇਗੀ, ਆਬਜ਼ਰਵ ਯੋਰਸੈਲਫ। ਇੱਥੋਂ ਤੱਕ ਕਿ ਅਸੀਂ ਰੋਜ਼ ਨਹਾਉਂਦੇ ਹਾਂ, ਕੱਪੜੇ ਪਾਉਂਦੇ ਹਾਂ ਜਾਂ ਹੋਰ ਰੋਜ਼ਾਨਾ ਦੇ ਕੰਮ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਸਾਨੂੰ ਇਹ ਗੱਲ ਯਾਦ ਆਏਗੀ ਕਿ ਆਬਜ਼ਰਵ ਯੋਰਸੈਲਫ। ਤੁਸੀਂ ਸਿਰਫ ਉੱਥੇ ਓਨਾ ਹੀ ਐਕਸ਼ਨ ਲਓਗੇ ਜਿੰਨਾ ਜ਼ਰੂਰੀ ਆ, ਜਿੰਨਾ ਸਹੀ ਆ, ਜਿੰਨਾ ਤੁਹਾਡੀ ਪਰਸਨੈਲਿਟੀ ਨੂੰ ਨਿਖਾਰ ਸਕਦਾ। ਆਬਜ਼ਰਵ ਯੋਰਸੈਲਫ, ਆਪਣੇ ਆਪ ਨੂੰ ਅੰਦਰ ਦੇਖੋ। ਇੱਦਾਂ ਦੇਖਣ ਦੇ ਨਾਲ, ਕਰਨ ਦੇ ਨਾਲ ਤੁਸੀਂ ਗੁਆਚੇ ਹੋਏ ਜਿਹੜੇ ਹੁੰਦੇ ਆ ਆਲੇ ਦੁਆਲੇ ਨਾ, ਉਹ ਪ੍ਰੈਜ਼ੈਂਟ ਦੇ ਵਿੱਚ ਆ ਜਾਂਦੇ ਆ। ਇਹਦੇ ਨਾਲ ਤੁਹਾਡੀ ਕੌਨਸ਼ੀਅਸਨੈਸ ਵੱਧਦੀ ਹੈ। ਇੱਥੇ ਇਹਦੇ ਨਾਲ ਇਹ ਨਹੀਂ ਹੁੰਦਾ ਕਿ ਤੁਸੀਂ ਜਿਹੜੇ ਐਕਸ਼ਨਸ ਕਰਨੇ ਆ ਅੱਗੇ ਉਹ ਰੁਕ ਜਾਂਦੇ ਆ, ਨਹੀਂ, ਉਹ ਰੁਕਦੇ ਨਹੀਂ ਹੈਗੇ। ਅਸਲ ਦੇ ਵਿੱਚ ਉਹ ਰੀਫਾਈਨ ਹੋ ਜਾਂਦੇ ਆ, ਉਹ ਫਿਲਟਰ ਹੋ ਜਾਂਦੇ ਆ। ਸਿਰਫ ਓਨਾ ਹੀ ਐਕਸ਼ਨ ਤੁਸੀਂ ਐਗਜ਼ੀਕਿਊਟ ਕਰਦੇ ਆ ਜਿੰਨੇ ਦੀ ਐਕਚੁਅਲ ਦੇ ਵਿੱਚ ਲੋੜ ਹੈਗੀ ਆ, ਉਸ ਤੋਂ ਵੱਧ ਤੁਸੀਂ ਐਗਜ਼ੀਕਿਊਟ ਨਹੀਂ ਕਰਦੇ। ਸਿਰਫ ਤੁਸੀਂ ਓਨੇ ਹੀ ਲਫ਼ਜ਼ ਬੋਲਦੇ ਹੋ ਜਿੰਨਿਆਂ ਦੀ ਲੋੜ ਹੈਗੀ ਆ। ਇਹਦੇ ਨਾਲ ਤੁਹਾਡਾ ਜਿਹੜਾ ਮਿਆਰ ਆ, ਤੁਹਾਡਾ ਸਟੈਂਡਰਡ ਆ, ਆਪਣੇ ਆਪ ਅਪ ਹੋਣਾ ਸ਼ੁਰੂ ਹੋ ਜਾਂਦਾ। ਸਾਹਮਣੇ ਵਾਲੇ ਨੂੰ ਸਮਝ ਆਉਣਾ ਸ਼ੁਰੂ ਹੋ ਜਾਂਦਾ ਕਿ ਇਹਦੇ ਅੰਦਰ ਇੱਕ ਕੰਟਰੋਲ ਹੈ, ਇਹਦੇ ਅੰਦਰ ਇੱਕ ਫੀਲਿੰਗ ਹੈ। ਇਹ ਨਹੀਂ ਹੈਗਾ ਕਿ ਤੁਸੀਂ ਫਲੋਲੈਸ ਚੱਲੀ ਜਾ ਰਹੇ ਹੋ ਤੇ ਤੁਹਾਡਾ ਕੋਈ ਸਿਰ ਨਹੀਂ, ਕੋਈ ਪੈਰ ਨਹੀਂ, ਕੋਈ ਮਤਲਬ ਨਹੀਂ ਗੱਲ ਦਾ, ਕੋਈ ਥਾਂ ਨਹੀਂ, ਕੋਈ ਟਿਕਾਣਾ ਨਹੀਂ। ਇਹ ਸਾਰੀਆਂ ਚੀਜ਼ਾਂ ਰੁਕ ਜਾਂਦੀਆਂ, ਇਹ ਸਾਰੀਆਂ ਚੀਜ਼ਾਂ ਬਿਲਕੁਲ ਐਲੀਮੀਨੇਟ ਹੋ ਜਾਂਦੀਆਂ ਤੁਹਾਡੀ ਗੱਲਬਾਤ ਚੋਂ, ਤੁਹਾਡੇ ਐਕਸ਼ਨਸ ਦੇ ਵਿੱਚੋਂ। ਸਿਰਫ ਪਿਓਰ ਫਾਰਮ ਬਚਦੀ ਆ ਤੁਹਾਡੇ ਐਕਸ਼ਨਸ ਦੀ, ਤੁਹਾਡੀ ਬਾਡੀ ਲੈਂਗੁਏਜ ਦੀ, ਤੁਹਾਡੇ ਇਮੋਸ਼ਨਲ ਕੰਟਰੋਲ ਦੀ, ਤੁਹਾਡੇ ਆਪਣੀ ਸੈਲਫ ਇਮੇਜ ਦੀ। ਇਹਦੇ ਨਾਲ ਤੁਸੀਂ ਆਪਣੇ ਆਪ ਨੂੰ ਬਹੁਤ ਨਿਖਾਰ ਸਕਦੇ ਆ। ਇਹ ਟ੍ਰਿਕ ਨੂੰ ਤੁਸੀਂ ਸਿਰਫ ਯਾਦ ਹੀ ਰੱਖਣਾ, ਆਬਜ਼ਰਵ ਯੋਰਸੈਲਫ, ਆਪਣੇ ਆਪ ਨੂੰ ਅੰਦਰ ਦੇਖੋ, ਜਾਂ ਫਿਰ ਦੇਸੀ ਭਾਸ਼ਾ ਦੇ ਵਿੱਚ ਪੁਰਾਣੇ ਜੋ ਕਹਿੰਦੇ ਹੁੰਦੇ ਸੀ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖੋ, ਫੇਰ ਗੱਲ ਕਰੋ, ਇਸ ਗੱਲ ਦਾ ਕੋਈ ਮਤਲਬ ਸੀ। ਹਮੇਸ਼ਾ ਦੀ ਤਰ੍ਹਾਂ ਜੇਕਰ ਕੋਈ ਗੱਲ ਚੰਗੀ ਨਹੀਂ ਲੱਗੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ, ਚੰਗੀ ਲੱਗੀ ਗੱਲ ਲਈ ਲਾਈਕ ਕਰ ਸਕਦੇ ਹੋ। ਧੰਨਵਾਦ ਜੀ।